ਧੰਨ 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 ਸ੍ਰੀ ਗੁਰੂ ਰਾਮਦਾਸ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ। ਹੁਣ ਆਪਾਂ ਜੀ ਛੱਲੀ ਭੁੰਨਣ ਲੱਗਦੇ ਆਂ, ਬਾਲਣ ਲੱਗਦੇ ਆਂ ਆਪਾਂ। ਹੁਣ ਚਲਾਉਣੇ ਆ ਗੈਸ, ਉੱਪਰ ਰੱਖਦੇ ਆਂ ਪਾਣੀ, ਵਿੱਚ ਪਾਵਾਂਗੇ
ਵਿੱਚ ਪਾਵਾਂਗੇ ਜੀ ਆਪਾਂ
ਵਿੱਚ ਪਾਵਾਂਗੇ ਜੀ ਨੂਣ, ਥੋੜਾ ਜਿਹਾ ਨੂਣ ਪਾਵਾਂਗੇ, ਅੱਧਾ ਕੁ ਚਮਚਾ। ਫੇਰ ਜੀ ਹੁਣ ਆਪਾਂ ਛੱਲੀਆਂ ਛਿੱਲਦੇ ਆਂ। ਹਾਂਜੀ, ਹੁਣ ਆਪਾਂ ਛੱਲੀਆਂ ਛਿੱਲਣ ਲੱਗ ਗਏ। ਜਦੋਂ ਛੱਲੀਆਂ ਛਿੱਲੀਆਂ ਗਈਆਂ ਤੇ ਇਹਨਾਂ ਦੇ ਆਪਾਂ ਦੋ ਦੋ ਟੋਟੇ ਕਰਕੇ ਪਾਣੀ ਉਬਲਦੇ ਵਿੱਚ ਸਿੱਟਾਂਗੇ, ਪਾ ਦੇਵਾਂਗੇ। ਚਲੋ ਸਿੱਟਾਂਗੇ ਚ ਪਾ ਦਾਂਗੇ। ਤੇ ਹਾਂਜੀ, ਇੱਕ ਅਸੀਂ ਆਪਾਂ ਜੀ ਭੁੰਨ ਕੇ ਵੀ ਤਿਆਰ ਕਰਾਂਗੇ ਛੱਲੀ।
ਦੋ ਕੁ ਛੱਲੀਆਂ ਜੀ ਇਸ ਤਰੀਕੇ ਨਾਲ ਤਿਆਰ ਕਰਾਂਗੇ ਤੇ ਇੱਕ ਆਪਾਂ ਭੁੰਨ ਕੇ ਕਰਾਂਗੇ।
ਹਾਂਜੀ। ਬੱਚੇ ਹੁਣ ਉਬਾਲੀ ਵੀ ਪਸੰਦ ਕਰਦੇ ਆ ਤੇ ਵਿੱਚ ਭੁੰਨੀ ਵੀ ਪਸੰਦ ਕਰਦੇ ਆ। ਖਾਸ ਕਰਕੇ ਮੈਨੂੰ ਤਾਂ ਭੁੰਨੀ ਹੋਈ ਪਸੰਦ ਆ। ਹੁਣ ਜੀ ਆਪਾਂ ਕਰ ਲਏ ਟੋਟੇ ਇਹਨਾਂ ਦੇ। ਹੁਣ ਆਪਾਂ ਇਹਨੂੰ ਪਾਣੀ ਵਿੱਚ ਪਾਵਾਂਗੇ। ਹੁਣ ਪਾਣੀ ਵਿੱਚ ਪਾਤਾ ਜੀ, ਢੱਕ ਦਿੱਤੀਆਂ ਉੱਤੋਂ। ਹੁਣ ਆਪਾਂ ਜਿਹੜੀ ਇੱਕ ਛੱਲੀ ਆ, ਉਹ ਆਪਾਂ ਚੁੱਲ੍ਹੇ ਤੇ ਭੁੰਨਾਂਗੇ। ਉਹਦੀ ਅਸੀਂ ਵੀਡੀਓ ਨਹੀਂ ਬਣਾਈ, ਉਹ ਤੁਹਾਨੂੰ ਭੁੰਨ ਕੇ ਹੀ ਵਿਖਾਵਾਂਗੇ। ਹੁਣ ਜੀ ਆਪਣਾ ਉਬਾਲਾ ਆਈ ਜਾਂਦਾ, ਛੱਲੀਆਂ ਉਬਾਲੀਆਂ ਜਾਣਗੀਆਂ, ਪੋਲੀਆਂ ਹੋ ਜਾਂਦੀਆਂ ਇਹਦੇ ਨਾਲ। ਹਾਂਜੀ, ਆ ਵੇਖੋ ਹੁਣ ਰੰਗ ਦਾ ਕਿੰਨਾ ਫਰਕ ਪੈ ਗਿਆ।
ਪੂਰੀ ਚੰਗੀ ਤਰ੍ਹਾਂ ਤਿਆਰ ਹੋ ਗਈ।
ਹਾਂ, ਪੂਰੀ ਚੰਗੀ ਤਰ੍ਹਾਂ ਤਿਆਰ ਹੋ ਗਈਆਂ। ਹੁਣ ਆਪਾਂ ਲੱਗੇ ਆ ਕੱਢਣ ਜੀ। ਹੁਣ ਆਪਾਂ ਛੱਲੀਆਂ ਕੱਢਦੇ ਆਂ ਜੀ। ਕੱਢ ਕੇ ਫਿਰ ਆਪਾਂ ਕਰਾਂਗੇ ਖਾਣ ਵਾਸਤੇ ਤਿਆਰ ਇਹਨਾਂ ਨੂੰ ਮਸਾਲਾ ਮਸੂਲਾ ਲਾ ਕੇ। ਥੋੜੇ ਜਿਹੇ ਇਹਨਾਂ 'ਚ ਦਾਣੇ ਘੱਟ ਸੀਗੇ ਛੱਲੀਆਂ 'ਚ।
ਹਾਂਜੀ, ਹੁਣ ਆਪਾਂ ਪਾਇਆ ਮਿਰਚ, ਨੂਣ, ਇਹ ਜੀ ਕਾਲਾ ਨੂਣ ਪਾਵਾਂਗੇ ਜੀ ਇੱਕ। ਹਾਂਜੀ, ਇਹ ਕਾਲਾ ਨੂਣ ਪਾਉਣੇ ਆਪਾਂ। ਹੁਣ ਇਹਨਾਂ ਨੂੰ ਮਿਲਾ ਲਵਾਂਗੇ। ਹੁਣ ਨਿੰਬੂ ਕੱਟਦੇ ਆਂ ਜੀ ਆਪਾਂ। ਹਾਂਜੀ, ਹੁਣ ਆਪਾਂ ਨੂਣ ਮਿਰਚ ਨੂੰ ਮਿਲਾ ਕੇ ਇਹਦੇ 'ਚ ਪਾਵਾਂਗੇ ਸੌਸ ਦੀ ਪੁੜੀ। ਹਾਂਜੀ, ਹੁਣ ਇਹਨੂੰ ਮਿਕਸ ਕਰ ਲਾਂਗੇ ਆਪਾਂ। ਹੁਣ ਆਪਾਂ ਤਿਆਰ ਕਰ ਲਿਆ ਇਹਨੂੰ। ਹੁਣ ਆਪਾਂ ਇਹਨੂੰ ਵਿੱਚ ਨਿਚੋੜਦੇ ਹਾਂ ਨਿੰਬੂ। ਹਾਂਜੀ, ਵਿੱਚ ਨਿੰਬੂ ਨਿਚੋੜ ਦਿੱਤਾ। ਹੁਣ ਆਪਾਂ ਨਿੰਬੂ ਦੇ ਨਾਲ ਹੀ ਆਪਾਂ ਬਾਲੀ ਹੋਈ ਛੱਲੀ ਦੇ ਉੱਤੇ ਲਾਵਾਂਗੇ। ਹਾਂਜੀ, ਹੁਣ ਆਪਾਂ ਕਰਦੇ ਹਾਂ ਤਿਆਰ ਛੱਲੀ ਨੂੰ। ਮਸਾਲਾ ਜਿਹੜਾ ਇਹਦੇ ਉੱਤੇ ਲਾਉਣੇ ਆ। ਬਹੁਤ ਸਵਾਦ ਲੱਗਦੀਆਂ ਜੀ, ਐਂ ਵੀ ਖਾਇਓ ਬਣਾ ਕੇ। ਤੇ ਇੱਕ ਆਪਾਂ ਛੱਲੀ ਭੁੰਨੀ ਵੀ ਆ, ਉਹ ਵੀ ਤੁਹਾਨੂੰ ਵਿਖਾਉਣੇ ਆ। ਪੋਲੀਆਂ ਪੋਲੀਆਂ ਹੋ ਜਾਂਦੀਆਂ ਉਹ ਤਾਂ ਬਾਲ ਕੇ। ਭੁੱਜੀ ਦਾ ਅਲੱਗ ਸਵਾਦ ਆ ਤੇ ਬਾਲੀ ਹੋਈ ਦਾ ਅਲੱਗ ਸਵਾਦ ਆ। ਹਾਂਜੀ, ਇਹ ਹੋ ਗਈਆਂ ਆਪਣੀਆਂ ਮਸਾਲੇ ਵਾਲੀਆਂ ਤਿਆਰ। ਜੋ ਨੂਣ ਮਿਰਚ ਰਲਾਇਆ ਸੀਗਾ, ਸੌਸ ਦੀ ਪੁੜੀ ਪਾਈ ਸੀ, ਕਾਲਾ ਨੂਣ। ਤੇ ਹੁਣ ਆਪਾਂ ਜਿਹੜੀ ਚੁੱਲ੍ਹੇ ਤੇ ਭੁੰਨੀ ਆ ਛੱਲੀ, ਉਹ ਤੁਹਾਨੂੰ ਵਿਖਾਉਣੇ ਆ, ਉਹ ਤਿਆਰ ਕਰਦੇ ਆ। ਇਹਦੇ ਤੇ ਆਪਾਂ ਕੱਲਾ ਨਿੰਬੂ ਤੇ ਨੂਣ ਬਸ, ਹੋਰ ਕੁਛ ਨਹੀਂ ਲਾਉਣਾ ਇਹਦੇ ਤੇ। ਬਸ ਨਿੰਬੂ ਲਾ ਕੇ ਉੱਤੇ ਨੂਣ ਭੁੱਕ ਲੈਣਾ।
ਇਹ ਆਪਾਂ ਲੱਕੜਾਂ ਵਾਲੇ ਚੁੱਲ੍ਹੇ ਤੇ ਭੁੰਨੀ ਆ ਜੀ ਛੱਲੀ, ਕਿਉਂ ਗੈਸ ਤੇ ਤਾਂ ਫਿਰ ਨਾ ਤੁਹਾਨੂੰ ਵੀ ਪਤਾ ਵੀ ਗੈਸ ਤੇ ਨਹੀਂ ਸਵਾਦ ਬਣਦੀ ਤੇ ਨਾਲੇ ਸਿਹਤ ਲਈ ਨਹੀਂ ਚੰਗਾ ਗੈਸ ਤੇ ਭੁੰਨਦੇ ਜਦੋਂ। ਤੇ ਆਪਾਂ ਚੁੱਲ੍ਹੇ ਤੇ ਹੀ ਭੁੰਨੀ ਆ ਅੱਗ ਮਚਾ ਕੇ। ਹਾਂਜੀ, ਇਹ ਹੋ ਗਈਆਂ ਤਿਆਰ ਜੀ। ਹਾਂਜੀ, ਹੁਣ ਜੇ ਤੁਹਾਨੂੰ ਛੱਲੀਆਂ ਤੁਸੀਂ ਵੇਖਿਓ ਵੀ ਬਾਲੀਆਂ ਹੋਈਆਂ ਤੁਹਾਨੂੰ ਵਧੀਆ ਲੱਗੀਆਂ ਕਿ ਭੁੱਜੀ ਹੋਈ ਵਧੀਆ ਲੱਗੀ ਆ।